ਕੰਪਲੇਂਟ ਆਈ ਸੀਗੀ ਸਾਨੂੰ ਸਤਨਾਮ ਸਿੰਘ ਦੇ ਖਲਾਸ ਜੁਦੀ ਉਮਰ ਹੈ 22 ਸਾਲ ਹੈਗੀ ਆ ਉਸਨੇ ਜਿਹੜਾ ਹੈਗਾ ਉਹ ਬੇਟੀ ਦੇ ਨਾਲ ਜਿਹੜਾ ਹੈਗਾ ਰੇਪ ਕੀਤਾ ਸੀਗਾ ਤੇ ਉਹ ਜੀਲੈਸਟ ਪਾ ਕੇ ਤੇ ਉਹ ਨੂੰ ਅਸੀਂ ਜੇਲ੍ਹ ਵਿੱਚ ਜਿਹੜਾ ਹੈ ਤਾਂ ਉਹ ਭੇਜ ਦਿੱਤਾ ਹੈ ਹਾਂ ਲੜਕੀ ਨੂੰ ਲੈ ਜਾਂਦਾ ਤੇ ਉਹਦੇ ਨਾਲ ਉਹ ਜਿਹੜਾ ਹੈਗਾ ਉਹ ਰੇਪ ਕਰਦਾ ਹੈਗਾ ਇੱਕ ਕੰਪਲੇਂਟ ਆਈ ਸੀਗੀ ਸਾਨੂੰ ਸਿਦਨਾਮ ਸਿੰਘ ਦੇ ਖਿਲਾਫ ਜਿਸ ਦੀ ਉਮਰ 22 ਸਾਲ ਹੈਗੀ ਆ ਉਸ ਨੇ ਜਿਹੜਾ ਹੈਗਾ ਉਹ ਬੇਟੀ ਦੇ ਨਾਲ ਜਿਹੜਾ ਹੈਗਾ ਰੇਪ ਕੀਤਾ ਸੀਗਾ ਜਿਹਦੇ ਵਿੱਚ ਅਸੀਂ ਉਹ ਮੁਕਦਮਾ ਦਰਜ ਕਰਕੇ ਤੇ ਉਹਦੀ ਰੈਸਟ ਪਾ ਕੇ ਤੇ ਉਹਨੂੰ ਅਸੀਂ ਜੇਲ੍ਹ ਵਿੱਚ ਜਿਹੜਾ ਹੈਗਾ ਉਹਨੂੰ ਭੇਜ ਦਿੱਤਾ ਹੈਗਾ ਲੜਕੀ ਨਵਾਲਕ ਸੀ ਤੇ ਲੜਕਾ ਜਿਹੜਾ ਉਹ ਬਾਲਕ ਸੀ ਜਿਹਦੀ ਐਜ 22 ਸਾਲ ਹੈ ਇਦੇ ਵਿੱਚ ਬਸ ਇਹੀ ਉਹਨੂੰ ਲੜਕੀ ਨੂੰ ਲੈ ਜਾਂਦਾ ਤੇ ਉਹਦੇ ਨਾਲ ਉਹ ਜਿਹੜਾ ਹੈਗਾ ਉਹ ਰੇਪ ਕਰਦਾ ਹੈਗਾ ਫਿਰ ਲੜਕੀ ਨੇ ਸ਼ਾਮ ਨੂੰ ਆ ਕੇ ਘਰ ਆਪਣੇ ਮਦਰ ਨੂੰ ਦੱਸਿਆ ਜਦੋਂ ਫਿਰ ਮਦਰ ਸਾਡੇ ਕੋਲੋਂ ਇੱਥੇ ਲੈ ਕੇ ਆਏ ਸਾਰੀ ਗੱਲ ਪੁੱਛੀ ਉਹਨਾਂ ਨੂੰ ਜਿਨ੍ਹਾਂ ਨੇ ਦੱਸਿਆ ਕਿ ਮੇਰੇ ਨਾਲ ਰੇਪ ਹੋਇਆ ਉਹ ਦੇ ਮੁਤਾਬਕ ਜਿਹੜਾ ਅਸੀਂ ਉਹ ਕੇਸ ਰਜਿਸਟਰ ਕਰਦੇ ਹਾਂ ਦੇ ਸਟੇਟਮੈਂਟ ਤੇ ਪਹਿਲੇ ਵੀ ਉਹਨਾਂ ਦੀ ਫੋਨ ਫਾਨ ਤੇ ਕੋਈ ਗੱਲਬਾਤ ਹੁੰਦੀ ਸੀਗੀ